ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸੰਤ ਬਾਬਾ ਨਿਧਾਨ ਸਿੰਘ ਜੀ ਦਾ ਹੈ ਜੀ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ। ਆਪ ਦਰਸ਼ਨ ਕਰੋ ਜੀ। ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਗੁਰਦੁਆਰਾ ਸੰਤ ਬਾਬਾ ਨਿਧਾਨ ਸਿੰਘ ਜੀ। ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਗੁਰਦੁਆਰਾ ਸੰਤ ਬਾਬਾ ਨਿਧਾਨ ਸਿੰਘ ਜੀ ਹੈ। ਆਪ ਦਰਸ਼ਨ ਕਰ ਸਕਦੇ ਹੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਸਾਹਮਣੇ ਨਗੀਨਾ ਘਾਟ ਗੁਰਦੁਆਰਾ ਹੈ, ਲੰਗਰ ਸਾਹਿਬ ਦੇ ਮਗਰਲੇ ਪਾਸੇ ਹੀ ਹੈ। ਆਪ ਸੰਗਤਾਂ ਸਭ ਜਾਣਦੀਆਂ ਹਨ, ਆਪ ਜੀ ਉਹਨਾਂ ਨੇ ਦਰਸ਼ਨ ਕੀਤੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।